ਹਾਂ ਮੰਮੀ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਕਿਵੇਂ ਆ?
ਠੀਕ ਹੈ ਬਸ, ਹੋਰ ਤੁਹਾਡੇ ਕੀ ਹਾਲ ਚਾਲ ਹੈ?
ਬਸ ਠੀਕ ਹੈ, ਵਧੀਆ ਚੱਲੀ ਜਾਂਦਾ।
ਅੱਛਾ।
ਹੋਰ ਕਿਵੇਂ ਹੈਗੇ ਹੋਰ ਤੁਹਾਡੇ ਪੋਤੇ ਪੋਤੀਆਂ?
ਸਾਰੇ ਠੀਕ ਹੈ, ਬਸ ਮੇਰੇ ਹੀ ਹਾਲ ਨਹੀਂ।
ਤੇਰਾ ਹਾਲ ਕਿਵੇਂ ਆ?
ਮੇਰਾ ਹਾਲ ਜਦੋਂ ਦੀ ਮੈਂ ਤੈਨੂੰ ਮਿਲੀ ਹੈਗੀ, ਉਹ ਸਭ ਹੋਇਆ ਹੈਗਾ, ਉਹ ਤਾਂ ਮਾੜੀ ਹੈ।
ਜਦੋਂ ਸਭ ਹੋ ਗਿਆ ਉਦੋਂ ਮੁੜ ਕੇ ਫਿਰ ਧੁੜਕੂ ਜਿਹਾ ਉੱਠਿਆ ਰਹਿੰਦਾ।
ਨਾ, ਮੈਨੂੰ ਐਂ ਲੱਗਦਾ ਵੀ ਆਪਾਂ ਗਲਤੀ ਕਰ ਲਿਆ।
ਕੀ ਗਲਤ ਕਰ ਲਿਆ ਯਾਰ, ਕਮਾਲ ਕਰਦੇ ਹੋ।
ਐਂ ਨਹੀਂ ਕਰਨਾ ਚਾਹੀਦਾ ਸੀ।
ਕਿਉਂ ਨਹੀਂ ਕਰਨਾ ਚਾਹੀਦਾ ਸੀ? ਵਧੀਆ ਤਾਂ ਹੁੰਦਾ ਹੈ, ਵਧੀਆ ਮਜ਼ੇ ਆਉਂਦੇ ਸੀ। ਹੂੰ।
ਮਜ਼ੇ ਤਾਂ ਆਉਂਦੀ ਹੈ, ਫੇਰ ਕੀ ਹੈ ਜੇ ਪਰਮ ਪਰਮ ਹੁਣ ਬਾਹਰ ਗਈ ਹੈ, ਪਰਮ ਬਾਹਰ ਤਾਂ ਬਾਹਰੋਂ ਤਾਂ ਆਊਗੀ, ਜਾਂ ਤੈਨੂੰ ਬੁਲਾਊਗੀ, ਐਂ ਤਾਂ ਹੈ ਨਹੀਂ ਵੀ।
ਹੋਰ ਕੀ ਹਾਲ? ਐਂ ਕੀ ਆਂਦੀ ਆ ਉਹ, ਐਂ ਥੋੜੀ ਹੁੰਦਾ ਯਾਰ, ਜਦ ਵਧੀਆ ਜਿਹੜਾ ਕੁਝ ਹੁੰਦਾ ਨਾ ਪਰਮਾ।
ਬਾਈ ਚਾਂਸ ਤੇਰੀ ਵੀਡੀਓ ਕਾਲ ਕਰਦੇ ਹੋਏ ਜਾਂ ਵੈਸੇ ਹੀ ਫੋਨ ਕਰਦੇ ਹੋਏ ਤੇਰੇ ਮੂੰਹ 'ਚੋਂ ਆਵਾਜ਼ ਨਿਕਲ ਗਈ ਜਾਂ ਮੇਰੇ ਬਾਰੇ ਕੋਈ ਤਾਰੀਫ ਨਿਕਲ ਗਈ ਫੇਰ?
ਐਂ ਥੋੜੀ ਨਿਕਲਦਾ, ਮੈਂ ਪਾਗਲ ਥੋੜੀ ਆ। ਹੂੰ।
ਪਾਗਲ ਤਾਂ ਨਹੀਂ, ਇਸ਼ਕ 'ਚ ਤਾਂ ਪਾਗਲ ਹੀ ਹੈ, ਆਪਦੇ ਮੰਮੀ ਦੇ ਇਸ਼ਕ ਦੇ ਵਿੱਚ ਪਾਗਲ ਹੋਇਆ ਪਿਆ ਤੂੰ। ਮੰਮੀ ਜੀ ਮੰਮੀ ਜੀ ਕਰ ਕਰਕੇ ਮੈਨੂੰ ਵੀ ਤੂੰ ਉਹ ਕਰ ਲਿਆ, ਆਪਦੇ ਬਸ ਵਿੱਚ ਕਰ ਲਿਆ।
ਇੱਕ ਨਾ ਪਿਆਰ ਪਿਆਰ ਮੁਹੱਬਤ ਚ ਹੋ ਜਾਂਦਾ ਬੰਦਾ ਹਨਾ।
ਹੋਰ ਹੋ ਤਾਂ ਜਾਂਦਾ, ਪਰ ਇੰਨਾ ਵੀ ਨਹੀਂ ਹੋਣਾ ਚਾਹੀਦਾ ਹਨਾ।
ਹੂੰ। ਇਹ ਪਤਾ ਕੀ ਹੈ, ਇਸ਼ਕ ਵੀ ਨਾ ਇਹੋ ਜਿਹੀ ਚੀਜ਼ ਬਣਾਈ ਹੈ ਰੱਬ ਨੇ ਵੀ ਜਿਹਦੇ 'ਚ ਪਤਾ ਹੀ ਨਹੀਂ ਲੱਗਦਾ ਬੰਦੇ ਨੂੰ, ਸਭ ਕੁਝ ਭੁੱਲ ਜਾਂਦਾ ਹੈ।
ਹੁਣ ਮੇਰੀ ਐਂ ਗੱਲ ਸੁਣ
ਹਾਂ।
ਕਿ ਮਾੜਾ ਮੋਟਾ ਇਹ ਤਾਂ ਸੋਚਣਾ ਚਾਹੀਦਾ ਵੀ ਕੀ ਬਣੂਗਾ ਗਾਂਹ ਸਾਡੇ ਰਿਸ਼ਤੇ ਦਾ, ਅਸੀਂ ਹਨਾ ਕਿਵੇਂ ਮਿਲਿਆ ਕਰਾਂਗੇ, ਕਿਵੇਂ ਦਾ ਹੁਣ ਵਿਆਹ ਜਾਊਗਾ, ਕਿੰਨਾ ਔਖਾ ਪਿਆ ਹੋਇਆ ਪਿਆ ਹੈਗਾ, ਤੜਫ ਕਿੰਨੀ ਲੱਗਦੀ ਹੈ ਪਤਾ ਤੈਨੂੰ?
ਇੱਕ ਮਿੰਟ, ਮੇਰੀ ਗੱਲ ਸੁਣ, ਕਾਰਨ ਪਤਾ ਕੀ ਹੁੰਦਾ ਵੀ ਜਦੋਂ ਇੱਕ ਨਹੀਂ ਮਾਲਕ ਦੇ ਰਜ਼ਾ ਤੋਂ ਬਿਨਾਂ ਪੱਤਾ ਨਹੀਂ ਹਿਲਦਾ ਹੁੰਦਾ, ਉਹ ਕਹਾਵਤ ਸੁਣੀ ਹੋਣੀ ਆ।
ਹਮ, ਹਾਂ ਹਾਂ।
ਜਦੋਂ ਮਾਲਕ ਨੇ ਇੱਥੋਂ ਤੱਕ ਮਿਲਾ ਦਿੱਤਾ ਤਾਂ ਅਗਾਂਹ ਵੀ ਮਿਲਾਊਗਾ ਫਿਰ। ਹੂੰ।
ਅੱਛਾ ਜੀ।
ਹੂੰ।
ਪੱਕੀ ਗੱਲ ਹੈ?
ਪੱਕੀ ਗੱਲ ਹੈ, ਐ ਭਰੋਸਾ ਰੱਖੀਦਾ ਹੁੰਦਾ ਹੈਗਾ, ਐ ਨੀ ਕਿ ਢੇਰੀ ਥੋੜੀ ਸਿੱਟੀ ਦੀ ਹੁੰਦੀ ਹੈ, ਤੁਸੀਂ ਤਾਂ ਜਮਾਂ ਸੁੱਡਲ ਬਣ ਜਾਂਦੇ ਹੋ।
ਨਾ ਨਾ, ਢੇਰੀ ਤਾਂ ਕੀ
ਹੂੰ।
ਢੇਰੀ ਤਾਂ ਕੀ ਸੁੱਟੀ ਦੀ ਹੈ।
ਹਾਂ, ਤੁਸੀਂ ਕਹਿੰਦੇ ਕਿਵੇਂ ਹੋਊਗਾ ਕਿਵੇਂ ਹੋਊ। ਮੇਰੀ ਗੱਲ ਸੁਣ, ਕਦੇ ਉਮੀਦ ਸੀਗੀ ਵੀ ਜਿਹਨੂੰ ਤੂੰ ਆਪਣੀ ਕੁੜੀ ਵਿਆਹੀ ਹੈ ਤੇ ਉਸੇ ਨਾਲ ਹੀ ਤੇਰੇ ਸੰਬੰਧ ਸਥਾਪਿਤ ਹੋਣਗੇ?
ਤੇ ਫਿਰ ਉਹੀ ਤਾਂ ਗੱਲ ਹੈ, ਮੈਨੂੰ ਐਂ ਕਹਿ ਕਹਿ ਕੇ ਮਿਹਣਾ ਮਾਰਦਾ ਕਿ ਕੀ ਕਹਿਣਾ ਹੈ।
ਮਿਹਣਾ ਨਹੀਂ ਮਾਰਦਾ ਮੈਂ ਕੋਈ ਰੂਹਾਂ ਰਾਹਾਂ ਵਾਲੀ ਗੱਲ ਕਰਦਾ, ਗਾਂਹ ਵਾਲੇ ਲੈਵਲ ਦੀ ਗੱਲ ਕਰਦਾ ਮੈਂ, ਉਤਲੇ ਲੈਵਲ ਦੀ।
ਤੂੰ ਰੂਹਾਂ ਰਾਹਾਂ ਵਾਲੀ ਤਾਂ ਛੱਡ ਪਰੇ, ਤੂੰ ਮੈਨੂੰ ਇੰਨਾ ਤਾਂ ਨੀ, ਮੈਂ ਤਾਂ ਤੇਰੇ ਨਾਲ ਜ਼ਿਆਦਾ ਦੁਨੀਆ ਦੇਖੀ ਹੈਗੀ, ਮੈਨੂੰ ਜ਼ਿਆਦਾ ਸਮਝ ਹੈਗੀ।
ਹਾਂ।
ਪਰ ਇਹ ਗੱਲ ਹੈ ਨਾ ਸੁਖਮੰਦਰ ਪੁੱਤ, ਵੀ ਹੁਣ ਗਾਂਹ ਤੋਂ ਤੂੰ ਕੋਈ ਇਹ ਗੱਲ ਨਾ ਸੋਚੀ ਇਸ ਬਾਰੇ ਕਦੇ ਤੂੰ, ਜਿਹੜਾ ਕੁਛ ਸੀਗਾ ਸੀਗਾ, ਹੋ ਗਿਆ ਹਵਾ ਗਿਆ, ਹੁਣ ਤੂੰ ਗਾਂਹ ਦਾ ਨਾ ਸੋਚੀ।
ਹੂੰ। ਤਾਂ ਗਾਂਹ ਦਾ ਕਿਉਂ ਨਾ ਸੋਚੀ? ਹੁਣ ਜੀਅ ਨਹੀਂ ਕਰਦਾ ਕਿ ਮੇਰਾ ਕਰਨ ਨੂੰ ਗਾਂਹ ਨੂੰ?
ਨਾ ਨਾ।
ਐਂ ਥੋੜ੍ਹੀ ਹੁੰਦਾ ਯਾਰ।
ਆਏਂ ਹੋਵੇ ਚਾਹੇ ਨਾ ਹੋਵੇ, ਪਰ ਗਾਂਹ ਦਾ ਨਾ ਸੋਚੀ।
ਸ਼ੇਰ ਦੇ ਮੂੰਹ ਨੂੰ ਲੱਗ ਗਿਆ ਖੂਨ ਹੁਣ ਤਾਂ।
ਲੱਗ ਗਿਆ ਤਾਂ ਹੁਣ ਫਿਰ ਮੈਂ ਕੀ ਕਰਾਂ, ਲੱਗ ਗਿਆ ਤਾਂ, ਪਰ ਗੱਲ ਤਾਂ ਗੱਲ ਹੈ ਨਾ ਸੁਖਵਿੰਦਰ, ਤੂੰ ਵੀ ਮੈਨੂੰ ਰੋਕਣਾ ਸੀ, ਆਪ ਹੀ ਤੂੰ ਰੁਕਣਾ ਸੀ ਥੋੜ੍ਹਾ ਜਿਹਾ ਸਮਝਦਾ।
ਤੇ ਸ਼ੇਰ ਦੇ ਮੂੰਹ ਨੂੰ ਲੱਗ ਗਿਆ ਖੂਨ ਤੇ ਹੁਣ ਬੋਟੀ ਤਾਂ ਚਾਹੀਦੀ ਹੈ।
ਵੋਟੀ ਚਾਹੀਦੀ ਹੈ ਤਾਂ ਫਿਰ ਹੁਣ
ਕਿਉਂ ਨਹੀਂ ਮਿਲ ਸਕਦੀ?
ਮੈਂ ਕਹਿਣੀ ਆ ਪਰਮ ਨੂੰ ਫੋਨ ਕਰਕੇ ਕਹਿਣੀ ਆ ਵੀ ਤੇਰਾ ਛੇਤੀ ਤੋਂ ਛੇਤੀ ਵੀਜ਼ਾ ਲਵਾਵੇ, ਤੈਨੂੰ ਆਪਦੇ ਕੋਲੇ ਸੱਦੇ ਹਨਾ।
ਆਏਂ ਨਹੀਂ ਹੁੰਦਾ ਵੀ ਨਾ ਲਵਾਵੇ ਵੀਜ਼ਾ, ਉਹ ਤਾਂ ਮੇਰਾ ਵੀਜ਼ਾ ਮੈਨੂੰ ਸਪਾਂਸਰ ਕਰਨ ਨੂੰ ਆਂਦੀ ਵੀ ਤੂੰ ਆ ਜਾ ਮੇਰੇ ਕੋਲੇ, ਮੈਂ ਜਾਂਦਾ ਹੀ ਨਹੀਂ ਉਹ।
ਤੇ ਫਿਰ ਤੂੰ ਕਿਸੇ ਬਗਾਨੀ ਵਾਲੀ ਝਾਕ ਤੇ ਹੋਏਂਗਾ, ਅੱਜ ਤਾਂ ਮੇਰਾ ਖੂਨ ਲੱਗਿਆ, ਕੱਲ ਨੂੰ ਕਿਸੇ ਹੋਰ ਦਾ ਲਾ ਲੇਗਾ।
ਨਾ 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 ਨਾ, ਹੁਣ ਤੇਰਾ ਮੈਨੂੰ ਪੈ ਗਿਆ, ਮੈਨੂੰ ਆਦਤ ਪੈ ਗਈ ਤੇਰੀ, ਹੁਣ ਮੈਨੂੰ ਨਹੀਂ ਕਿਸੇ ਦੀ ਲੋੜ ਹੈਗੀ ਹੁਣ।
ਤੇ ਤੈਨੂੰ ਤਾਂ ਪੈਣੀ ਆ, ਗਲ ਗਲ ਵਰਗੀ ਤੈਨੂੰ ਉਹ ਮਿਲ ਗਈ ਹੈ, ਰੰਨ ਮਿਲ ਗਈ, ਹੁਣ ਤੈਨੂੰ ਤਾਂ ਪੈਣੀ ਆ, ਤੈਨੂੰ ਤਾਂ ਦੋਨੇ ਹੱਥਾਂ 'ਚ ਤੇਰੇ ਲੱਡੂ ਹੈ। ਹੂੰ।
ਨਹੀਂ ਤੇਰੇ
ਉਧਰੋਂ ਪੈਸੇ ਆਈ ਜਾਂਦੇ ਆ ਮੇਰੀ ਕੁੜੀ ਦੇ, ਉਹ ਐਸ਼ ਮਾਰਦਾ। ਕਹਿਣਾ ਤਾਂ ਨਹੀਂ ਚਾਹੀਦਾ, ਪਰ ਅੱਜ ਮੈਥੋਂ ਕਿਹਾ ਜਾ ਰਿਹਾ ਗਾ ਤੇ ਇੱਧਰੋਂ ਤੈਨੂੰ ਸਾਰਾ ਕੁਛ ਮਿਲ ਰਿਹਾ ਗਾ।
ਮਿਲ ਤਾਂ ਰਿਹਾ ਹੈ, ਮਤਲਬ ਤੈਨੂੰ ਵਧੀਆ ਨਹੀਂ ਲੱਗਿਆ ਕਿ ਮੇਰੇ ਨਾਲ ਕਰਕੇ, ਪਹਿਲਾਂ ਮੈਨੂੰ ਇਹ ਦੱਸ।
ਵਧੀਆ ਤਾਂ ਲੱਗਿਆ, ਮੈਂ ਤਾਂ ਫਿਰ ਜਵਾਨ ਹੋ ਗਈ, ਜਵਾਨ ਤਾਂ ਮੈਂ ਹੋਰ ਹੋ ਗਈ ਸੀਗੀ, ਹੁਣ ਤੂੰ ਮੈਨੂੰ ਜਮੇ ਕਰਤਾ।
ਤੇ ਹੁਣ ਜੇ ਤੇਰਾ ਵਧੀਆ ਲੱਗਿਆ ਤਾਂ ਫਿਰ ਇਹਨੂੰ ਅੱਗੇ ਆਪਾਂ ਇਹਨੂੰ ਕੰਟੀਨਿਊ ਰੱਖੀਏ ਨਾ, ਫਿਰ ਗਲਤ ਕੀ ਹੈ ਇਹਦੇ ਵਿੱਚ, ਇਹ ਤਾਂ ਦੱਸ ਨਾ।
ਗਲਤ ਤਾਂ ਕੁਛ ਵੀ ਨਹੀਂ, ਗਲਤ ਕੀ ਹੋਣਾ ਹੈਗਾ।
ਹਾਂ, ਫਿਰ ਰੱਖੀਏ ਕੰਟੀਨਿਊ ਅੱਗੇ, ਫਿਰ ਇਹੋ ਜਿਹੀ ਕੋਈ ਗੱਲ ਹੀ ਨਹੀਂ ਗੀ।
ਹੂੰ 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 ਹੂੰ।
ਕਿਸੇ ਨੂੰ ਨਹੀਂ ਪਤਾ ਲੱਗਦਾ ਮੰਮੀ, ਐਵੇਂ ਨਾ ਕਰਿਆ ਕਰੋ।
ਲੱਗਦਾ ਤਾਂ ਨਹੀਂ, ਰੱਬ ਨੂੰ ਤਾਂ ਜਾਣਦੇ ਨਹੀਂ ਹੈ ਨਾ, ਨਹੀਂ ਪਤਾ ਲੱਗਦਾ ਤਾਂ ਕਹਿਣ ਦੀ ਕੀ ਗੱਲ ਹੈ।
ਦੇਖ ਮੇਰੀ ਗੱਲ ਸੁਣ, ਇੱਕ ਵਾਰੀ ਕਰ ਲਿਆ ਤਾਂ ਵੀ ਪਾਪ ਓਨਾ, ਜੇ ਹਜ਼ਾਰਾਂ ਵਾਰੀ ਕਰ ਲਿਆ ਤਾਂ ਵੀ ਓਨਾ, ਜੇ ਪਾਪ ਹੈ ਤਾਂ ਪਾਪ ਹੀ ਸਹੀ।
ਇਹ ਤਾਂ ਸਿਰਫ ਬਹਾਨੇ ਹੁੰਦੇ ਹੈਗੇ ਵੀ ਹਾਂ ਅਗਲੀ ਵਾਰ ਵੀ ਕਰ ਲੂਗੀ, ਜਾਂ ਬਸ ਅਗਲੀ ਵਾਰ ਆਪਣੇ ਆਪ ਨੂੰ ਉਹ ਦੇਣਾ ਹੁੰਦਾ ਤਸੱਲੀ ਜੀ। ਇਹ ਤਸੱਲੀਆਂ ਦੇ ਕੇ ਫਿਰ ਕਦੋਂ ਕੁ ਤਾਈਂ ਉਹ ਆਪਾਂ ਅੱਗੇ ਵਧ ਜਾਂਗੇ।
ਹੂੰ। ਇੱਕ ਉਹ ਬੁੱਲੇ ਸ਼ਾਹ ਦੀ ਕਾਫੀ ਨਹੀਂ ਸੁਣੀ ਤੈਂ? ਬੁੱਲੇ ਸ਼ਾਹ ਨੂੰ ਰੱਬ ਨੇ ਆਖਿਆ ਕਿ ਤੂੰ ਇਸ਼ਕ ਨਾ ਕਰ, ਤੂੰ ਉਹਦੇ ਵਿੱਚ ਚੱਲ ਜਾਏਗਾ, ਨਰਕਾਂ ਵਿੱਚ ਚੱਲ ਜਾਏਗਾ।
ਹੂੰ।
ਤੇ ਬੁੱਲੇ ਸ਼ਾਹ ਨੇ ਅੱਗੋਂ ਜਵਾਬ ਦਿੱਤਾ ਕਿ ਤੂੰ ਆਪਣੇ ਸੁਰਗ ਨੂੰ ਆਪਦੇ ਕੋਲੇ ਰੱਖ, ਮੇਰੇ ਲਈ ਮੇਰਾ ਮਹਿਬੂਬ ਹੀ ਰੱਬ ਹੈ ਤੇ ਮੈਂ ਤਾਂ ਉਹਦਾ ਪੱਲਾ ਫੜ ਕੇ ਨਰਕਾਂ 'ਚ ਵੀ ਉੱਠ ਜਾਊਂਗਾ।
ਹੂੰ। ਉਹ ਤਾਂ ਹੁਣ ਫਿਰ ਮੈਂ ਇੰਨਾ ਕਰ ਸਕਦੀ ਹਾਂ ਸੁਖਵਿੰਦਰ ਦੇਖ, ਜਦੋਂ ਤਾਈਂ ਪਰਮ ਤੈਨੂੰ ਬੁਲਾਉਂਦੀ ਨਹੀਂ
ਹੂੰ। ਹੂੰ। ਹੂੰ।
ਤੇ ਜਦੋਂ ਤਾਈਂ ਤੇਰਾ ਮਤਲਬ ਉੱਧਰ ਜਾਣ ਦਾ ਮਨ ਨਹੀਂ ਹੁੰਦਾ, ਉਦੋਂ ਤਾਈਂ ਮੈਂ ਤੇਰਾ ਮਨ ਭਰ ਦਿੰਦੀ ਹਾਂ, ਹੋਰ ਕੀ ਹੈ, ਉਦੋਂ ਤਾਈਂ ਮੇਰੀ ਜ਼ਿੰਮੇਵਾਰੀ ਹੈਗੀ ਆ, ਮੈਂ ਚੱਕ ਲੈਂਦੀ ਹਾਂ।
ਚਲੋ।
ਠੀਕ ਹੈ।
ਚਲੋ ਐਂ ਕਰ ਲੈਂਦੇ ਹਾਂ ਫਿਰ ਆਪਾਂ, ਚਲੋ।
ਪਰ ਮਹੀਨੇ 'ਚ ਇੱਕ ਜਾਂ ਦੋ ਵਾਰ ਜਾਂ ਤਿੰਨ ਵਾਰ ਬਸ ਲਾਸਟ।
ਬਸ ਇੰਨਾ ਵਾਧੂ, ਹਫ਼ਤੇ ਹਫ਼ਤੇ।
ਡੇਲੀ ਡੇਲੀ ਨਹੀਂ, ਡੇਲੀ ਡੇਲੀ ਮੈਂ ਬਹੁਤ ਉਹ ਹੋ ਗਈ।
ਡੇਲੀ ਡੇਲੀ ਨਹੀਂ, ਬਸ ਠੀਕ ਹੈ, ਚਲੋ ਓਕੇ ਓਕੇ ਹੈ ਫਿਰ, ਚੰਗਾ ਹੈ।